ਦੋਸਤੋ ਅੱਜ ਮੈਂ ਤੁਹਾਡੇ ਨਾਲ ਕਿਸਾਨਾਂ ਦੇ ਜਿਹੜਾ ਸੰਘਰਸ਼ ਕਰਨ ਜਾ ਰਹੀ ਹੈ ਕਿਸਾਨ ਮਜ਼ਦੂਰ ਮੋਰਚਾ 13 ਫਿਬਰੂਅਰੀ ਨੂੰ ਦਿੱਲੀ ਚਲੋ ਦਿੱਲੀ ਮਾਰਚ ਉਹਦੇ ਬਾਰੇ ਚਰਚਾ ਵੀ ਕਰਨੀ ਹੈ ਤੇ ਤੁਹਾਨੂੰ ਬੇਨਤੀ ਕਰਨੀ ਕਿ ਆਪਾਂ ਸਭ ਇਨਸਾਫ ਪਸੰਦ ਲੋਕਾਂ ਨੇ ਰਾਜਸਥਾਨ ਵਾਲਿਆਂ ਨੇ ਹਿਮਾਚਲ ਵਾਲਿਆਂ ਨੇ ਹਰਿਆਣੇ ਵਾਲਿਆਂ ਨੇ ਉੱਤਰਾਖੰਡ ਵਾਲਿਆਂ ਨੇ ਪੰਜਾਬ ਵਾਲਿਆਂ ਨੇ ਸਭ ਨੇ ਕਿਸਾਨਾਂ ਨੇ ਅਤੇ ਖੇਤ ਮਜ਼ਦੂਰਾਂ ਨੇ ਇਹਦੇ ਵਿੱਚ ਵਕਤ ਚੜ੍ਹ ਕੇ ਸੱਲਣਾ ਕਿਉਂਕਿ ਬڑے ਅਰਸੇ ਤੋਂ ਕਿਸਾਨਾਂ ਦੇ بڑے ਪੱਖ ਤੇ ਮਸਲੇ ਜੂੰ ਦੇ ਤਿਉਂ ਬਰਕਰਾਰ ਖੜੇ ਨੇ ਤੁਹਾਨੂੰ ਸਭ ਨੂੰ ਯਾਦ ਹੈ ਕਿ ਜਦੋਂ ਬਹੁਤ ਵੱਡਾ ਕਿਸਾਨ ਅੰਦੋਲਨ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਇਆ ਔਰ ਸਵਾ ਸਾਲ ਡੇਢ ਸਾਲ ਬੈਠੇ ਰਹੇ 600 700 ਕਿਸਾਨ ਉੱਥੇ ਮਰ ਗਿਆ ਔਰ ਗਵਰਨਮੈਂਟ ਨੇ ਵਾਅਦਾ ਕੀਤਾ ਉਸ ਵਕਤ ਭਾਜੀਪੀ ਸਰਕਾਰ ਨੇ ਕਿ ਅਸੀਂ ਤੁਹਾਡੀਆਂ ਹੱਕੀ ਮੰਗਾ ਜ਼ਰੂਰ ਬੰਨਾਂਗੇ ਲੇਕਿਨ ਡੇਢ ਦੋ ਸਾਲ ਬੀਤਣ ਤੋਂ ਬਾਅਦ ਉਹ ਸਾਰੀਆਂ ਮੰਗਾ ਜੂੰ ਦੀਆਂ ਤਿਉਂ ਲਟਕੀਆਂ ਤਮੈ ਸਮਝਦਾ ਕਿ ਕਿਸਾਨ ਬੜੇ ਹੱਕ ਪਜਾਨਬ ਨੇ ਆਪਣੀ ਗੱਲ ਕਹਿਣ ਵਾਸਤੇ ਔਰ ਆ ਮੇਰੇ ਹੱਥ ਵਿੱਚ ਉਹਨਾਂ ਦਾ ਜਿਹੜਾ ਚਾਰਟਰ ਹੈ ਡਿਮਾਂਡਸ ਦਾ ਮੈਂ ਸਾਰਾ ਤਾਂ ਨਹੀਂ ਪੜਦਾ ਲੇਕਿਨ ਦੋ ਤਿੰਨ ਮੰਗਾ ਜ਼ਰੂਰ ਕਹਿਣੀਆਂ ਜਿਹਦੀਆਂ ਵਾਅਦਾ ਕੀਤਾ ਸੀਗਾ ਕਿ ਅਸੀਂ ਜ਼ਰੂਰ ਪੂਰੀਆ ਕਰਾਂਗੇ ਸਭ ਤੋਂ ਵੱਡੀ ਗੱਲ ਹੈ ਕਿ ਐਮਐਸਪੀ ਨੂੰ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਕਿ ਕੋਈ ਵੀ ਵਪਾਰੀ ਕੋਈ ਇਸ ਤਰ੍ਹਾਂ ਦਾ ਆਦਮੀ ਕਿਸਾਨਾਂ ਦਾ ਸ਼ੋਸ਼ਣ ਨਾ ਕਰੇ ਇੱਕ ਤੁਸੀਂ ਰੇਟ ਤੈਅ ਕਰਦੇ ਹੋ ਕਿ ਕਣਕ ਦਾ ਝੋਨੇ ਦਾ ਅਤੇ ਦੂਸਰੇ ਗੰਨੇ ਵਗੈਰਾ ਅੱਛੀਆਂ ਵੱਡੀਆਂ ਫਸਲਾਂ ਦਾ ਕਿ ਆ ਸਰਕਾਰ ਐਮ ਐਸ ਪੀ ਤੈਅ ਕਰਦੀ ਹੈ ਸਰਕਾਰ ਖਰੀਦੇ ਜਾਂ ਕੋਈ ਪ੍ਰਾਈਵੇਟ ਪਰਚੇਸ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਉਸ ਭਾਅ ਤੋਂ ਥੱਲੇ ਨਾ ਖਰੀਦੇ ਔਰ ਇਹ ਸੁਆਮੀਨਾਥਨ ਜਿਹੜਾ ਫਾਰਮੂਲਾ ਹੈ ਸੀ 2 50% ਪ੍ਰੋਫਿਟੇਬਲ ਐਮ ਐਸ ਪੀ ਸੁਆਮੀਨਾਥਨ ਨੂੰ ਕੱਲ ਹੀ ਸਾਡੇ ਦੇਸ਼ ਦੀ ਸਰਕਾਰ ਨੇ ਭਾਰਤ ਰਤਨ ਦੇ ਨਾਲ ਉਹਨੂੰ ਸਨਮਾਨਿਤ ਕੀਤਾ ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਮੰਨਿਆ ਕਿ ਅੱਛਾ ਫਾਰਮ ਸਾਇੰਟਿਸਟ ਸਿਗਾ ਇਹਨੇ ਬੜਾ ਵੱਡਾ ਯੋਗਦਾਨ ਪਾਇਆ ਖੇਤੀ ਨੂੰ ਦੇ ਸੁਧਾਰ ਵਾਸਤੇ ਬੜੇ ਅੱਛੇ ਸੁਝਾਓ ਦਿੱਤੇ ਆ ਭਾਰਤ ਰਤਨ ਤੁਸੀਂ ਦੇ ਦਿੱਤਾ ਲੇਕਿਨ ਉਹਦੀਆਂ ਅਗਰ ਮੰਗਾ ਨਹੀਂ ਉਹਦੀਆਂ ਉਹਦੇ ਸੁਝਾਓ ਨਹੀਂ ਮੰਨੋਗੇ ਤਾਂ ਫਿਰ ਐਗਰੀਕਲਚਰ ਜਿਹੜਾ ਉਹ ਕਿੱਦਾਂ ਸਰਵਾਈਵ ਕਰੇਗਾ ਔਰ 70 60 70% ਸਾਡੇ ਦੇਸ਼ ਦਾ ਪਿੰਡੂ ਤਬਕਾ ਖੇਤੀ ਨਾਲ ਕਨੈਕਟਡ ਹੈਗਾ ਸੋ ਇੱਕ ਤਾਂ ਐਮਐਸਪੀ ਨੂੰ ਸਹੀ ਮੈਨੇ ਵਿੱਚ ਕਾਨੂੰਨ ਬਣਾਇਆ ਜਾਵੇ ਦੂਸਰਾ ਕਿ ਸਾਰੇ ਕਿਸਾਨਾਂ ਦਾ ਜਿਹੜਾ ਹੈ ਕਰਜ਼ਾ ਮਾਫ ਕੀਤਾ ਜਾਵੇ ਦੇਖੋ ਪਿਛਲੇ 10 ਸਾਲ ਵਿੱਚ ਬੀਜੇਪੀ ਸਰਕਾਰ ਨੇ ਘੱਟੋ ਘੱਟ 15 ਲੱਖ ਕਰੋੜ ਰੁਪਇਆ ਬਹੁਤ-ਬਹੁਤ ਵੱਡੇ-ਵੱਡੇ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਵਾ ਔਰ ਉਸ ਕਰਜ਼ੇ ਵਿੱਚ ਇੱਕ-ਇੱਕ ਘਰ ਨੂੰ 10000 ਕਰੋੜ 15000 ਕਰੋੜ 25000 ਕਰੋੜ ਰੁਪਇਆ ਦਾ ਫਾਇਦਾ ਹੋਇਆ ਜਿਹੜੇ ਵੱਡੇ ਵਪਾਰੀ ਨੇ ਉਹ ਤਾਂ ਕਰਜ਼ਾ ਹੋ ਗਿਆ ਵੀ ਥੋੜੇ ਜਿਿਹੇ ਘਰਾਣਿਆਂ ਦਾ ਤੁਸੀਂ ਇੱਡਾ ਵੱਡਾ ਕਰਜ਼ਾ ਮਾਫ ਕੀਤਾ ਤੇ ਜਿਹੜੇ ਕਿਸਾਨ ਨੇ ਤਾਂ ਕਰੋੜਾਂ ਘਰ ਨੇ ਖੇਤ ਮਜ਼ਦੂਰ ਦੇ ਨਾਲ ਜੁੜਿਆ ਹੋਇਆ ਵਾ ਤੇ ਇਹਨਾਂ ਨੇ ਸਾਰੀ ਜ਼ਿੰਦਗੀ ਦੇਸ਼ ਦੀ ਸੇਵਾ ਵਾਸਤੇ ਆਪਣੀ ਲਾ ਦੁੱਤੀ ਹੈ ਅੱਜ ਪੰਜਾਬ ਦਾ ਕਿਸਾਨ 1 ਲੱਖ ਕਰੋੜ ਦਾ ਕਰਜ਼ਈ ਆ ਔਰ ਆਤਮ ਹੱਤਿਆ ਕਰ ਰਿਹਾ ਵਾ ਆਪ ਭੁੱਖਾ ਹੋ ਗਿਆ ਇਸੇ ਤਰ੍ਹਾਂ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮੇਰੇ ਖਿਆਲ ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ 4-5 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਨਹੀਂਗਾ ਤੇ ਜੇ ਆਪਾਂ 15 ਲੱਖ ਕਰੋੜ ਰੁਪਿਆ ਥੋੜੇ ਜੇ ਆ ਤਾਕਤਵਰ ਕਾਰਪੋਰੇਟ ਕਾਰਪੋਰੇਟ ਘਰਾਣਿਆਂ ਦਾ ਵਪਾਰੀਆਂ ਦਾ ਮਾਫ ਕਰ ਸਕਦੇ ਆ ਤਾਂ ਇਹ ਤਾਂ ਵਿਚਾਰੇ ਕਰੋੜਾ ਪਰਿਵਾਰ ਨੇ ਸਾਰੇ ਦੇਸ਼ ਦੇ ਵਿੱਚ ਔਰ ਇਹਨਾਂ ਦੇ ਨਾਲ ਖੇਤ ਮਜ਼ਦੂਰ ਉਹਨਾਂ ਦਾ ਵੀ ਬਾਫ ਹੋਣਾ ਚਾਹੀਦਾ ਬਹੁਤ ਗਰੀਬ ਆਦਮੀ ਨੇ ਇਸ ਤਰ੍ਹਾਂ ਔਰ ਜਿਹੜੇ ਮਗਰਲੀ ਐਜੀਟੇਸ਼ਨ ਦੇ ਜਿਹੜੇ ਮੁੱਦੇ ਸੀ ਉਹ ਅੱਜ ਵੀ ਹਲੇ ਮੰਗਾਂ ਪੂਰੀਆਂ ਨਹੀਂ ਕੀਤੀਆਂ ਲਖੀਮਪੁਰ ਖੇੜੀ ਦੇ ਵਿੱਚ ਚਾਰ ਵਿਅਕਤੀਆਂ ਦਾ ਇੱਕ ਮੰਤਰੀ ਦੇ ਮੁੰਡੇ ਵੱਲੋਂ ਕੁਚਲ ਦਿੱਤਾ ਜਾਣਾ ਅੱਜ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਇਸ ਤਰ੍ਹਾਂ ਨਾਲ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹ ਸਾਰੀਆਂ ਪ੍ਰਵਾਨ ਹੋਣੀਆਂ ਚਾਹੀਦੀਆਂ ਕਿਉਂਕਿ ਅੱਜ ਜਿਹੜਾ ਵਾਤਾਵਰਨ ਹੈ ਸਾਰੇ ਦੇਸ਼ ਵਿੱਚ ਉਹ ਕਿਸਾਨ ਤੇ ਖੇਤ ਮਜ਼ਦੂਰ ਆਪਣੇ ਆਪ ਨੂੰ ਪਛੜਿਆ ਹੋਇਆ ਸਮਝ ਲਿਆ ਵਾ ਸਭ ਤੋਂ ਤਾਕਤਵਰ ਦੇਸ਼ ਦਾ ਹਿੱਸਾ ਹੋਵੇ ਉਹੀ ਦੇਸ਼ ਦੀ ਤਰੱਕੀ ਕਰਾ ਰਹੇ ਨੇ ਤੇ ਉਹੀ ਆਪਣੇ ਆਪ ਨੂੰ ਅਣਗੌਲਿਆ ਸਮਝਦਾ ਪਛੜਿਆ ਸਮਝਦਾ ਇਗਨੋਰਡ ਸਮਝਦਾ ਇਹ ਤਾਂ ਦੇਸ਼ ਦੀ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਇਸ ਸ਼ਾਇਦ ਬਜਟ ਦੇ ਵਿੱਚ ਦੇਸ਼ ਦੀ ਸਰਕਾਰ ਨੇ ਡਿਫੈਂਸ ਦਾ ਬਜਟ ਜਿਹੜਾ ਕੱਲਾ ਉਹ 6 ਲੱਖ ਕਰੋੜ ਰੁਪਏ ਸ਼ਾਇਦ ਵਧਾਇਆ ਵਾ ਜਾਂ ਜਿੰਨਾ ਵੀ ਵਧਾਇਆ ਮੈਨੂੰ ਐਗਜ਼ੈਕਟ ਫਿਗਰਸ ਨਹੀਂ ਪਤਾ ਪਰ ਕਿਸਾਨਾਂ ਵਾਸਤੇ ਤਾਂ ਇਸ ਬਜਟ ਵਿੱਚ ਕੁਝ ਵੀ ਨਹੀਂ ਆਇਆ ਇਸ ਕਰਕੇ ਬਤੌਰ ਮੈਂ ਪ੍ਰਧਾਨ ਆ ਸਾਰੇ ਆਲ ਇੰਡੀਆ ਕਾਂਗਰਸ ਕਮੇਟੀ ਦਾ ਜਿਹੜਾ ਦੇਸ਼ ਦੇ ਕਿਸਾਨਾਂ ਦਾ ਜਿਹੜਾ ਵਿੰਗ ਹੈ ਉਹਦਾ ਪ੍ਰੈਜ਼ੀਡੈਂਟ ਹਾਂ ਮੈਂ ਤਾਂ ਉਹਨੂੰ ਅਪੀਲ ਕਰ ਰਿਹਾ ਕਿ ਆ ਤੁਸੀਂ ਸਾਰਿਆਂ ਨੇ ਇਸ 13 ਫਿਬਰੂਰੀ ਵਾਲੇ ਅੰਦੋਲਨ ਵਿੱਚ ਵੱਧ ਚੜ ਕੇ ਹਿੱਸਾ ਲਵੋ ਤਾਂ ਕਿ ਸਾਡੀਆਂ ਹੱਕੀ ਮੰਗਾਂ ਸੀ ਕੋਈ ਗੈਰਵਾਜਬ ਮੰਗ ਕੋਈ ਵੀ ਕਿਸਾਨ ਤੇ ਗਰੀਬ ਆਦਮੀ ਜਿਹੜਾ ਉਹ ਕੋਈ ਗੈਰਵਾਜਬ ਮੰਗ ਨਹੀਂ ਮੰਗ ਰਿਹਾ ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਸਾਨੂੰ ਕੱਲਿਆਂ ਨੂੰ ਫਲਾਨੀ ਚੀਜ਼ ਦੇ ਦਿਓ ਨਹੀਂ ਔਰ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਜਿਹੜੇ ਕਿਸਾਨ ਮਰ ਗਏ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਇਹ ਤੁਹਾਡਾ ਇਥੋਂ ਦੇਸ਼ ਤੇ ਹੀ ਪਛੰਦੇ ਨੇ ਔਰ ਯਾਦ ਰਹੇ ਕਿ ਇਹਨਾਂ ਕਿਸਾਨਾਂ ਦੇ ਪੁੱਤੀ ਬਾਰਡਰਸ ਤੇ ਰਖਵਾਲੀ ਕਰ ਰਹੇ ਨੇ ਕਿਸੇ ਵਪਾਰੀ ਦਾ ਕਿਸੇ ਦੁਕਾਨਦਾਰ ਦਾ ਜਾਂ ਕਿਸੇ ਅਡਾਨੀ ਤੇ ਅੰਬਾਨੀ ਦਾ ਬੱਚਾ ਦੇਸ਼ ਦੇ ਬਾਰਡਰਸ ਤੇ ਨਿਕਾ ਇਹਨਾਂ ਕਿਸਾਨਾਂ ਦੇ ਹੀ ਬੱਚੇ ਮਰ ਰਹੇ ਨੇ ਉਹ ਰੋਜ਼ ਉਹਨਾਂ ਦੀਆਂ ਲਾਸ਼ਾਂ ਆਉਂਦੀਆਂ ਪੰਜਾਬ ਔਰ ਦੂਸਰੇ ਸਟੇਟਸ ਵਿੱਚ ਇਸ ਕਰਕੇ ਉਹਨਾਂ ਦਾ ਬਣਦਾ ਅਧਿਕਾਰ ਉਹਨਾਂ ਨੂੰ ਦਿੱਤਾ ਜਾਵੇ ਮੇਰਾ ਖਿਆਲ ਹੈ ਇੱਕ ਬਹੁਤ ਅੱਛੀ ਵੱਡੀ ਤਨਜ਼ੀਮ ਹੋ ਰਿਆ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਕੋਈ ਅਲਟੀਮੇਟਮ ਦਿੱਤਾ ਵਾ ਕਿ ਅਸੀਂ ਜੇ ਤੁਸੀਂ ਸਾਡੀਆਂ ਗੱਲਾਂ ਨਹੀਂ ਮੰਨੋਗੇ ਤਾਂ ਅਸੀਂ ਚੰਡੀਗੜ੍ਹ ਵਿੱਚ ਆਣ ਕੇ ਜਾਂ ਮੋਹੱਲੀ ਵਿੱਚ ਅਸੀਂ ਪ੍ਰੋਟੈਸਟ ਕਰਾਂਗੇ ਉਹਨਾਂ ਵਿੱਚ ਵੀ ਹਿੱਸਾ ਪਾਓ ਜਿਹੜੇ ਵੀ ਕੋਈ ਜਥੇਬੰਦੀ ਕਿਸਾਨਾਂ ਦੀ ਗੱਲ ਕਹਿ ਕੇ ਕੋਈ ਐਜੀਟੇਟ ਕਰ ਰਹੀ ਹੈ ਪਾਓ ਕਿਸੇ ਚਾ ਕਿਉਂਕਿ ਮੈਨੂੰ ਨਹੀਂ ਪਤਾ ਕਿ ਅੰਦਰ ਇਹਨਾਂ ਦੇ ਕੋ ਆਪਸ ਵਿੱਚ ਕੋਈ ਮਤਭੇਦ ਨੇ ਜਾਂ ਕੌਣ ਕਿਹੜੇ ਵਿੱਚ ਆ ਮੈਂ ਸਮਝਦਾ ਕਿ ਜਿਹੜਾ ਵੀ ਇੱਕ ਕਿਸਾਨਾਂ ਦੇ ਹੱਕ ਵਿੱਚ ਆਂ ਦਾ ਨਾਰਾ ਮਾਰ ਰਿਹਾ ਚਾਹੇ ਉਹ ਇਸ ਵਕਤ ਕਿਸਾਨ ਮਜ਼ਦੂਰ ਮੋਰਚਾ ਹੈ ਕੇਐਮਐਮ ਚਾਹੇ ਹੋ ਬੀਕੇਯੂ ਉਗਰਾਹਾ ਹੈ ਚਾਹੇ ਆਉਣ ਵਾਲੇ ਦਿਨਾਂ ਵਿੱਚ ਐਸਕੇਐਮ ਨੇ ਵੀ ਕੋਈ ਕਾਲ ਦਿੱਤੀ ਆ ਸਯੁਕਤ ਕਿਸਾਨ ਮੋਰਚੇ ਨੇ ਇਹਨਾਂ ਸਾਰਿਆਂ ਵਿੱਚ ਆਪਾਂ ਨੂੰ ਸਾਰਿਆਂ ਨੂੰ ਪੱਧ ਤੋਂ ਵੱਧ ਹਿੱਸਾ ਲੈਣ ਦੇ ਅਸੀਂ ਕਈ ਵਾਰ ਪੋਲਿਟੀਕਲ ਬੰਦੇ ਉੱਥੇ ਇਸ ਕਰਕੇ ਨਹੀਂ ਜਾਂਦੇ ਕਿਉਂਕਿ ਅਸੀਂ ਉਹਨਾਂ ਨੂੰ ਔਕਵਰਡ ਨਾ ਕਰੀਏ ਉਹਨਾਂ ਮਹਿਸੂਸ ਕਰਕੇ ਰਾਜਨੀਤਿਕ ਬੰਦੇ ਸਾਡੇ ਸੰਘਰਸ਼ ਵਿੱਚ ਆਣ ਕੇ ਤੇ ਇਹਦਾ ਕੋਈ ਲਾਹਾ ਲੈਣਾ ਚਾਹੁੰਦੇ ਅਸੀਂ ਪਿੱਛੇ ਰਹਿ ਕੇ ਅਸੀਂ ਹਾਲਾਂਕਿ ਪਿਛਲੇ ਅੰਦੋਲਨ ਵਿੱਚ ਮੈਂ ਜਿੰਨੇ ਜੋਗਾ ਸੀਗਾ ਸੀ ਔਰ ਹੋਰ ਕਈਆਂ ਨੇ ਕਾਫੀ ਅੱਛਾ ਹਿੱਸਾ ਪਾਇਆ ਯੋਗਦਾਨ ਪਾਇਆ ਪਰ ਫਿਰ ਵੀ ਅਸੀਂ ਪਿੱਛੇ ਰਹਿ ਗਏ ਔਰ ਮੈਂ ਸਾਰੀਆਂ ਪਾਰਟੀਆਂ ਨੂੰ ਅਪੀਲ ਕਰੂੰਗਾ ਕਿ ਜਿੱਦਾਂ ਮੈਂ ਅਪੀਲ ਕਰ ਰਿਹਾ ਇਹਨਾਂ ਦੇ ਹੱਕ ਵਿੱਚ ਸ਼੍ਰੋਮਣੀ ਅਕਾਲੀ ਦਲ ਔਰ ਜਿਹੜੀ ਆਮ ਆਦਮੀ ਪਾਰਟੀ ਆ ਜਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਾਂ ਹੋਰ ਜਿਹੜੀਆਂ ਪੋਲਿਟੀਕਲ ਪਾਰਟੀਆਂ ਕਟੋਕੜ ਪੰਜਾਬ ਦੀਆਂ ਨੇ ਬੀਜੇਪੀ ਨੂੰ ਛੱਡ ਕਿਉਂਕਿ ਬੀਜੇਪੀ ਦਾ ਵਿੱਚ ਉਹਦੇ ਵਿੱਚ ਆਪ ਹੀ ਇੱਕ ਧਿਰ ਹੈਗੀ ਬਣੀ ਹੋਈ ਉਹ ਤਾਂ ਚੋਣ ਤੇ 5 ਮਿੰਟ ਦਾ ਕੰਮ ਹੈ ਸਾਰੀਆਂ ਗੱਲਾਂ ਹੀ ਮਨਾ ਸਕਦੇ ਨੇ ਇਹ ਸਾਰੀਆਂ ਗੱਲਾਂ ਵਾਸਤੇ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਇਹਨਾਂ ਅੰਦੋਲਨਾਂ ਦਾ ਸਾਰਿਆਂ ਅੰਦੋਲਨਾਂ ਦਾ ਕਿਸਾਨ ਅੰਦੋਲਨ ਦਾ ਅੰਦੋਲਨਾਂ ਦਾ ਸਪੋਰਟ ਕਰਨੀ ਚਾਹੀਦੀ ਅੱਜ ਥੋੜੀ ਜਿਹੀ ਇੱਕ ਟਿੱਪਣੀ ਕਰਨਾ ਚਾਹੁੰਦਾ ਕਿ ਸੁਣ ਰਹੇ ਕਿ ਅਕਾਲੀ ਭਾਜਪਾ ਦਾ ਗੱਠ ਜੋੜ ਹੋ ਰਿਹਾ ਲੇਕਿਨ ਗੱਠ ਜੋੜ ਤਾਂ ਟੁੱਟਿਆ ਇਸ ਕਰਕੇ ਸੀ ਹਰਸਿਮਰਤ ਕੌਰ ਹੋਣਾ ਨੇ ਇਸ ਲਈ ਸਿਫਾ ਦਿੱਤਾ ਸੀ ਕਿਉਂਕਿ ਉਹਨਾਂ ਨੇ ਕਿਹਾ ਕਿ ਜਦ ਤੱਕ ਮਿਨਿਮਮ ਸਪੋਰਟ ਪ੍ਰਾਈਸ ਐਮਐਸਪੀ ਨੂੰ ਕਾਨੂੰਨ ਨਹੀਂ ਬਣਾਏਗੀ ਭਾਜਪਾ ਅਸੀਂ ਮੈਂ ਅਸੀਂ ਇਸ ਸਰਕਾਰ 'ਚ ਨਹੀਂ ਰਹਿ ਸਕਦੇ ਤਾਂ ਫਿਰ ਉਹਨੂੰ ਕਿਹੜੇ ਮੂਹ ਦੇ ਨਾਲ ਬਿਨਾਂ ਐਮਐਸਪੀ ਦਾ ਕਾਨੂੰਨ ਲਿਆ ਜਾਂ ਜਿਹੜੀਆਂ ਵੱਡੀਆਂ ਗੱਲਾਂ ਨੇ ਕਿਸਾਨਾਂ ਦੀਆਂ ਉਹਨਾਂ ਨੇ ਗੱਲਾਂ ਨੂੰ ਪੂਰੇ ਕਰਾਉਣ ਤੋਂ ਬਗੈਰ ਉਹ ਕਿਹੜੇ ਗੱਲ ਦੇ ਨਾਲ ਕਿਹੜੀ ਗੱਲ ਨਾਲ ਉਹ ਗੱਠਜੋੜ ਤੇ ਜਾਣ ਸੰਬੋਧਕੋ ਇਤਰਾਜ਼ ਨੇ ਕਿ ਗੱਠਜੋੜ ਕਰਨਾ ਉਹ ਜੀ ਸੱਤ ਕੇ ਕਰ ਸਕਦੇ ਪਰ ਬਹੁਤ ਸਾਰੇ ਇਸ਼ੂਜ਼ ਇਸ ਤਰ੍ਹਾਂ ਨੇ ਜਿਹੜਾ ਅਕਾਲੀ ਦਲ ਨੂੰ ਜਵਾਬ ਦੇਣੇ ਹੋਣਗੇ ਜਿੱਦਾਂ ਯੂਨੀਫਾਰਮ ਸਿਵਲ ਕੋਡ ਬਣ ਰਿਹਾ ਹੈ ਉਤਰਾਖੰਡ ਦੇ ਵਿੱਚ ਉਹ ਉਹ ਘਟ ਗਿੰਤੀਆਂ ਵਾਸਤੇ ਸਿੱਧੀ ਸਿੱਧੀ ਖਤਰੇ ਦੀ ਘੰਟੀ ਹੈ ਅੱਜ ਇੱਕ ਸਟੇਜ 'ਚ ਬਣਾਇਆ 2024 ਦੇ ਚੋਣਾਂ ਤੋਂ ਬਾਅਦ ਸਾਰੇ ਦੇਸ਼ ਵਿੱਚ ਕਾਨੂੰਨ ਬਣਾਏ ਬਣੇਗਾ ਤਾਂ ਉਹਦੇ 'ਚ ਚਾਹੇ ਉਹ 크ਿਸਚੀਅਨਸ ਨੇ ਚਾਹੇ ਹੋ ਮੁਸਲਮਾਨ ਨੇ ਚਾਹੇ ਸਿੱਖ ਨੇ ਚਾਹੇ ਉਹ ਦਲਿਤ ਨੇ ਉਹਨਾਂ ਦੇ ਤਾਂ ਅਧਿਕਾਰ ਹੀ ਵਿਚਾਰਿਆਂ ਦੇ ਖੁੰਝ ਜਾਣਗੇ ਸੋ ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਦੇ ਇਸ਼ੂਜ਼ ਦੇ ਉੱਤੇ ਵੀ ਪੇਰਾ ਦੇਣਾ ਚਾਹੀਦਾ ਜਿਹੜਾ ਹਜੂਰ ਸਾਹਿਬ ਦੇ ਬੋਰਡ ਵਿੱਚ ਡਾਇਰੈਕਟ ਨਾਮਿਨੇਟ ਕਰਨ ਲੱਗੀ ਗਵਰਨਮੈਂਟ ਇਹ ਵੀ ਗਲਤ ਹੈ ਤੁਸੀਂ ਹਰ ਇੱਕ ਆਗ ਹਰ ਇੱਕ ਧਰਮ ਦੇ ਲੋਕਾਂ ਨੂੰ ਫ੍ਰੀडम ਦੇਓ ਕਿ ਆਪਣੀ ਉਹ ਮਰਜ਼ੀ ਦੇ ਨਾਲ ਆਪਣੀ ਧਾਰਮਿਕ ਪ੍ਰੈਕਟਿਸਸ ਕਰ ਸਕਣ ਉਹਦੇ ਵਿੱਚ ਮਦਖਲਨ ਮਦਖਲ ਕਰਦੀ ਹੈ ਸਰਕਾਰ ਤਾਂ ਉਹਦਾ ਕੋਈ ਅੱਛੇ ਰਿਜ਼ਲਟ ਨਹੀਂ ਨਿਕਲਦੇ ਆਮ ਕਵਾਇਟ ਸ਼ੋਰ ਕਿ ਸਾਰੀਆਂ ਗੱਲਾਂ ਕੇਂਦਰ ਸਰਕਾਰ ਵੀ ਸਮਝਦੀ ਆ ਔਰ ਸਾਡੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਜਿਹੜਾ ਸਾਰਾ ਡਿਮਾਂਡਸ ਹੈ ਬਹੁਤ ਲੇਜਿਟਿਮੇਟ ਹੈ ਬਲਕਿ ਮੈਂ ਇਹਦੇ ਵਿੱਚ ਐਡ ਕਰ ਦੇਣਾ ਕਿ ਬੰਦੀ ਸਿੰਘਾਂ ਦੀ ਵੀ ਗੱਲ ਬਹੁਤ ਲੇਜਿਟਿਮੇਟ ਹੈ ਡਿਮਾਂਡ ਜਿਹੜੇ ਵਿਚਾਰੇ ਜੇਲ੍ਹਾਂਾਂ ਕੈਂਦਾ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਕਦੇ ਆਸਤੇ ਰੱਖਨੇ ਆ ਆਪਾਂ ਸਾਰੇ ਇੱਕ ਦੇਸ਼ ਦੇ ਵਚਨਦੇ ਆ ਜੇ ਆਪਾਂ ਇਸ ਤਰ੍ਹਾਂ ਨਾਲ ਇੱਕ ਵਰਗ ਨਾਲ ਇੱਕ ਹਿੱਸੇ ਨਾਲ ਇੱਕ ਕਿਸੇ ਨਾਲ ਜ਼ਿਆਤੀ ਕਰਾਂਗੇ ਤਾਂ ਉਹਦੇ ਨਾਲ ਉਹ ਦੇਸ਼ ਤੋਂ ਦੂਰ ਹੁੰਦੇ ਨੇ ਉਹ ਦੇਸ਼ ਦੇਸ਼ ਮਜ਼ਬੂਤ ਨਹੀਂ ਹੁੰਦਾ ਉਹ ਦੇਸ਼ ਕਮਜ਼ੋਰ ਹੁੰਦਾ ਵਾ ਤੋਂ ਕਮਿੰਗ ਬੈਕ ਟੂ ਦ ਪੁਆਇੰਟ ਦੁਬਾਰਾ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜਾ 13 ਫਬਰੀ ਨੂੰ ਕਿਸਾਨ ਮਜ਼ਦੂਰ ਮੋਰਚਾ ਨੇ ਕਾਲ ਦਿੱਤੀ ਆ ਦਿੱਲੀ ਚੱਲੋ ਦੀ ਦਿੱਲੀ ਮਾਰਚ ਦੀ ਉਹਦੇ ਵਿੱਚ ਵੱਧ ਚੜ ਕੇ ਟਰੈਕਟਰ ਟਰੋਲੀਆਂ ਲੈ ਕੇ ਔਰ ਉਹਦੇ ਹਿੱਸਾ ਪਾਓ ਔਰ ਨਾਲ ਜਿਹੜੀਆਂ ਦੂਸਰੇ ਜਥੇਬੰਦੀਆਂ ਵੀ ਪੰਜਾਬ ਦੇ ਵਿੱਚ ਕਾਲ ਜੰਦੀਆਂ ਉਹਨਾਂ ਸਾਰਿਆਂ ਨੂੰ ਮਜ਼ਬੂਤ ਕਰੋ ਉਹਨਾਂ ਦੀਆਂ ਹੱਕੀ ਮੰਗਾਂ ਦੀ ਸਪੋਰਟ ਕਰੋ ਮੇਰੇ ਨਾਲ ਅੱਜ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ